ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਤੇ ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆ ਰਹੀ ਤੀਗੀਆਂ, ਤੇ ਹੁਣ ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਲੈ ਕੇ ਆਉਂਦੇ ਰਹਾ ਕਰਾਂਗੇ। ਪਰ ਇਹ ਵੀਡੀਓ ਆਪਾਂ ਕਬੂਤਰਾਂ ਤੇ ਮੱਝਾਂ ਤੇ ਬਣਾਇਆ ਕਰਾਂਗੇ। ਆਪਾਂ ਬਲੌਗ ਪਾਇਆ ਕਰਾਂਗੇ ਇੱਕ ਆਪਣੇ ਘਰੀਂ ਕਬੂਤਰ ਦਿਖਾ ਕੇ ਆਪਣੇ ਤੇ ਮੱਝਾਂ ਦੀ ਵੀਡੀਓ ਤੇ ਆਪਣੇ ਕਬੂਤਰਾਂ ਦੀ ਵੀਡੀਓ। ਬਾਕੀ ਵੀਡੀਓ ਆਪਣੇ ਚੈਨਲ ਤੇ ਕਾਫੀ ਟਾਈਮਾਂ ਬਾਅਦ ਆ ਰਹੀ ਆ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਾਂ ਮੱਝਾਂ ਦੀਆਂ ਤੇ ਕਬੂਤਰਾਂ ਦੀ ਵੀਡੀਓ ਪਾਇਆ ਕਰੀਏ ਆਪਣੇ YouTube channel ਤੇ। ਬਾਕੀ ਆਪਾਂ ਤੁਹਾਨੂੰ ਦੱਸ ਦਈਏ, ਆਪਣੇ ਲਵੇ ਦੋ ਮੱਝਾਂ ਨੇ, ਇੱਕ ਝੋਟੀ ਹੈ, ਇੱਕ ਕੱਟੀ ਹੈ ਤੇ ਦੋ ਕੱਟੇ ਨੇ ਤੇ ਕਬੂਤਰ ਰੱਖੇ ਹੋਏ ਨੇ ਆਪਣੇ ਲਵੇ। ਕਬੂਤਰਾਂ ਦੀ ਵੀਡੀਓ ਆਇਆ ਕਰੂਗੀ ਤੇ ਆਪਾਂ ਤੁਹਾਡੇ ਲਈ ਬਲੌਗ ਰੋਜ਼ ਲੈ ਕੇ ਆਉਂਦੇ ਰਿਹਾ ਕਰਾਂਗੇ ਆਪਣੇ ਚੈਨਲ ਤੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆ ਰਹੀ ਤੀ, ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ, ਸਪੋਰਟ ਕਰਿਆ ਕਰੋ। ਤੇ ਬਾਕੀ ਕਬੂਤਰਾਂ ਦੇ ਰਿਲੇਟਿਡ ਤੇ ਮੱਝਾਂ ਦੇ ਰਿਲੇਟਿਡ, ਘੋੜੀਆਂ, ਸਾਰੀ ਆਪਾਂ ਵੀਡੀਓ ਪਾਇਆ ਕਰਾਂਗੇ। ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਪਾਉਣੀ ਚਾਹੀਦੀ ਹੈ ਜਾਂ ਨਾ ਫਿਰ। ਤੇ ਆਪਾਂ ਤੁਹਾਨੂੰ ਬਾਕੀ ਆਪਣੀ ਯੂ ਤੇ ਚਾਰ ਪੰਜ ਆਪਣੇ ਘਰੇ ਕਬੂਤਰ ਵੀ ਉੱਡਦੇ ਆ, ਕਬੂਤਰਾਂ ਦੀ ਵੀ ਵੀਡੀਓ ਪਾਇਆ ਕਰਾਂਗੇ ਆਪਾਂ, ਬਲੌਗ ਪਾਇਆ ਕਰਾਂਗੇ। ਸਾਰੀ ਇਕੱਲੀ ਇਕੱਲੀ ਡਿਟੇਲ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ।